ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਆਪਾਂ ਕਲੈਕਸ਼ਨ ਲੈ ਕੇ ਆਏ ਆ ਕਾਟਨ ਦੀ ਤੁਹਾਡੇ ਲਈ, ਬ੍ਰਾਂਡ ਦੇ ਸੂਟ ਰਹਿਣਗੇ ਜੀ ਇਹ। ਤੇ ਇੱਕ ਨਵਾਂ ਜਿਹਾ ਸਟੱਫ ਆਇਆ ਹੈਗਾ ਇਹ, ਸੌਫਟ ਬਿਲਕੁਲ, ਕਿਉਂਕਿ ਇਹ ਜਦੋਂ ਤੁਹਾਡੇ ਕੋਲੇ ਪਹੁੰਚੂਗਾ ਅਸਲ 'ਚ ਤੁਸੀਂ ਉਦੋਂ ਦੱਸੋਗੇ ਵੀ ਹਾਂ, ਚੀਜ਼ ਆਈ ਹੈ, ਕੁਛ ਨਵਾਂ ਆਪਾਂ ਵੇਅਰ ਕੀਤਾ ਹੈਗਾ ਤੇ ਹਟ ਕੇ ਪੂਰੀ ਗਰਮੀ ਲੰਘ ਕੇ ਇੱਕ ਨਵੀਂ ਚੀਜ਼ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਐਦਾਂ ਇਹਦੇ ਵਿੱਚ ਸਟ੍ਰਾਈਪ ਜਿਹੀਆਂ ਬਣੀਆਂ ਹੋਈਆਂ ਨੇਗੀਆਂ। ਸਟੱਫ ਬਿਲਕੁਲ ਸੌਫਟ ਹੈ, ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ। ਬਹੁਤ ਜ਼ਿਆਦਾ ਵਧੀਆ ਜਿਹੜਾ ਇਹ ਸਟੱਫ ਹੈਗਾ। ਕਲਰ ਵੀ ਬਹੁਤ ਸੋਹਣੇ ਨੇਗੇ ਇਹਨਾਂ ਦੇ, ਕਲਰ ਪ੍ਰਿੰਟ ਬਹੁਤ ਅੱਛੇ ਨੇ ਜੀ। ਦੇਖੋ, ਇਹਦੇ ਨਾ ਬੈਕ ਫਰੰਟ ਤੋਂ ਦਿਖਾ ਰਹੀ ਹੈਗੀ, ਪ੍ਰਿੰਟ ਚੈੱਕ ਕਰੋ ਤੁਸੀਂ। ਅਸਲ ਦੇ ਵਿੱਚ ਇਹਨਾਂ ਦੇ ਪ੍ਰਿੰਟ ਦੇਖੋ। ਰੀਅਲ ਚੀਜ਼ਾਂ ਦੇ ਪ੍ਰਿੰਟ ਆਮ ਨਾਰਮਲ ਚੀਜ਼ਾਂ ਨਾਲ ਨਹੀਂ ਮੈਚ ਕਰ ਸਕਦੇ ਹੈਗੇ, ਇਹ ਚੀਜ਼ ਤਾਂ ਹੈ। ਦੇਖੋ ਜੀ, ਆਪਾਂ ਜਿਸ ਕੰਮ ਦੇ ਵਿੱਚ ਆ ਜਾਂਦੇ ਹਾਂ, ਆਪਾਂ ਨੂੰ ਪਤਾ ਚੱਲ ਜਾਂਦਾ ਜੀ ਵੀ ਜਿਹੜੀ ਚੀਜ਼ ਆਪਾਂ ਦੇਖੋ, ਹਰ ਤਰ੍ਹਾਂ ਦਾ ਸਟੱਫ ਆਉਂਦਾ, ਆਪਾਂ ਇਹ ਨਹੀਂ ਕਹਿੰਦੇ ਹਰ ਬ੍ਰਾਂਡ ਦੇ ਵਿੱਚ ਹਰ ਤਰ੍ਹਾਂ ਦਾ ਸਟੱਫ ਆਉਂਦਾ ਹੈਗਾ, ਬਟ ਜਿਹੜੀ ਰੀਅਲ ਹੈ ਉਹ ਰੀਅਲ ਹੈ, ਜੋ ਨਕਲ ਹੈ ਉਹ ਨਕਲ ਹੈ। ਲਓ ਜੀ, ਬਹੁਤ ਸੋਹਣਾ, ਬਹੁਤ ਹੀ ਯੂਨੀਕ ਜਿਹਾ ਫੈਬਰਿਕ ਹੈ, ਬਹੁਤ ਹੀ ਪਿਆਰਾ ਫੈਬਰਿਕ ਹੈ ਤੇ ਕਲਰ ਸਿਰਫ ਚਾਰ ਮਿਲਣਗੇ ਤੁਹਾਨੂੰ ਇਹਦੇ ਵਿੱਚ। ਚਾਰ ਕਲਰ ਨੇ, ਚਾਰੋਂ ਕਲਰ ਹੀ A one ਨੇਗੇ ਤੇ ਸਟੱਫ ਲੈ ਕੇ ਤੁਸੀਂ, ਵਾਓ ਵਾਲਾ ਸਟੱਫ ਹੈ ਜੀ, ਤੁਸੀਂ ਖੁਦ ਕਹੋਗੇ। ਜੇ ਤਾਂ ਤੁਸੀਂ ਇਹਨਾਂ ਨੂੰ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਤਾਂ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਸਾਢੇ ਨੌ ਸੌ ਰੁਪਇਆ, ਸਾਢੇ ਨੌ ਸੌ ਰੁਪਇਆ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਆਲ ਓਵਰ ਦੇ ਵਿੱਚ। ਜੇ ਤੁਸੀਂ ਇਹਨਾਂ ਨੂੰ ਮੈਚਿੰਗ ਕਰਵਾਉਣਾ ਚਾਹੁੰਦੇ ਹੋਗੇ, ਦੇਖੋ ਇਹਦੇ ਨਾਲ ਆਪਾਂ ਨੇ ਇਹ ਇਹ ਵੀ ਸਟਰਾਈਪ ਵਾਲਾ ਹੈਗਾ, ਇਹ ਸਟਰਾਈਪ ਵਾਲਾ ਬਾਰਕੋਡ ਦਾ ਸਟੱਫ ਰਹੂਗਾ ਜੀ, ਐਦਾਂ ਸਟਰਾਈਪ ਵਾਲਾ। ਤਾਂ ਤੁਸੀਂ ਇਹਦੇ ਨਾਲ ਤਾਂ ਇਹ ਮੈਚਿੰਗ ਕੀਤੀ ਆਪਾਂ ਫਲਾਵਰ ਨਾਲ, ਤਾਂ ਸਿਰਫ ਇਹ ਸੱਤ ਸੌ ਰੁਪਏ ਦਾ ਸੂਟ ਪੈ ਜਾਊਗਾ ਤੁਹਾਨੂੰ, ਸੱਤ ਸੌ ਰੁਪਏ ਦਾ ਸੂਟ ਪਊਗਾ ਇਹ। ਤੇ ਇਹਦੇ ਨਾਲ ਸੇਮ ਬੇਸ ਕਲਰ 'ਚ ਮਿਲ ਗਈ। ਦੇਖੋ ਜੀ, ਸੱਤ ਸੌ ਰੁਪਏ ਦਾ ਸੂਟ ਪਊਗਾ, ਢਾਈ ਢਾਈ ਦੀ ਕੱਟ ਰਹੂਗੀ ਜੀ। ਤੇ ਨੈਕਸਟ ਨਾਲ ਪੀਚ, ਲਓ ਜੀ, ਸੇਮ ਪੀਚ ਫਲਾਵਰ ਨਾਲ ਮਿਲੀ ਹੈ ਜੀ। ਤੇ ਇਹਦੇ ਨਾਲ ਇਹ ਵਾਲੇ ਸਟੱਫ ਚੋਂ ਆਪਾਂ ਨੂੰ ਨਹੀਂ ਮਿਲੀ ਹੈਗੀ, ਕੋਸ਼ਿਸ਼ ਕਰਾਂਗੇ ਕਿਸੇ ਹੋਰ ਸਟੱਫ ਨਾਲ ਦੀ ਲਾਉਣ ਦੀ। ਤੇ ਜੇ ਮੈਚਿੰਗ ਲੈਣਾ ਚਾਹੁੰਦੇ ਹੋਗੇ ਤੁਸੀਂ ਤਾਂ ਮੈਚਿੰਗ ਵੀ ਕਰਕੇ ਦੇਵਾਂਗੇ, ਫਿਰ ਸੱਤ ਸੌ ਰੁਪਏ ਪ੍ਰਾਈਸ ਰਹੂਗਾ, ਆਲ ਓਵਰ ਦਾ ਸਾਢੇ ਨੌ ਸੌ ਰੁਪਏ ਪ੍ਰਾਈਸ ਰਹੂਗਾ। ਚਾਰ ਕਲਰ ਨੇ, ਚਾਰੋਂ ਹੀ A one ਨੇਗੇ। ਜਿਹੜਾ ਕਲਰ ਤੁਹਾਨੂੰ ਅਪੀਲ ਕਰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਜਿਹੜਾ ਆਰਡਰ ਹੈਗਾ ਆਪਣਾ ਉਹ ਡੀਐਮ ਕਰਨਾ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਦੇ ਉੱਤੇ। ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ ਤੇ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਪਲੀਜ਼ ਤਾਂ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰਿਆ ਕਰੋ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਨੇ ਜੀ ਸਾਨੂੰ ਜਦੋਂ ਤੁਹਾਡੀ ਵੀਡੀਓ ਦੇਖਦੇ ਆਂਗੇ, ਇੱਕ ਜਾਂ ਦੋ ਦਿਨਾਂ ਬਾਅਦ ਸਾਡੇ ਕੋਲੇ ਪਹੁੰਚਦੀ, ਉਦੋਂ ਤੱਕ ਸਾਰੇ ਸੂਟ ਤੁਸੀਂ ਕਹਿ ਦਿੰਦੇ ਹੋ ਸੋਲਡ ਹੋ ਚੁੱਕੇ ਨੇਗੇ। ਤੁਸੀਂ ਭੈਣੋ ਬੈਲ ਆਈਕਨ ਨੂੰ ਨਹੀਂ, ਉੱਤੇ ਘੰਟੀ ਦਾ ਨਿਸ਼ਾਨ ਬਣਿਆ ਹੋਇਆ ਉਹਨੂੰ ਪ੍ਰੈਸ ਕਰ ਲਓ, ਉਹਨੂੰ ਦੱਬ ਲਓ, ਤਾਂ ਤੁਹਾਡੇ ਕੋਲੇ ਮੇਰਾ ਡੇਲੀ ਦੇ ਜਿਹੜੀਆਂ ਵੀਡੀਓਜ਼ ਆਉਂਦੀਆਂ ਨੇਗੀਆਂ, ਦੋ ਤਿੰਨ ਵੀਡੀਓਜ਼ ਆਪਾਂ ਡੇਲੀ ਪਾਉਂਦੇ ਹਾਂ, ਤਾਂ ਉਹਨਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਆਉਂਦੀ ਰਹੂਗੀ ਤੇ ਤੁਸੀਂ ਨਵੇਂ ਨਵੇਂ ਸੂਟ ਹੈ ਜਿਹੜੇ ਉਹ ਤੁਹਾਨੂੰ ਇਹ ਨਹੀਂ ਹੋਊਗਾ ਜੀ ਵੀ ਆਪਣਾ ਲੰਘ ਗਿਆ ਸੂਟ, ਮਿਸ ਹੋ ਗਿਆ, ਇਹ ਸਾਨੂੰ ਮਿਲਿਆ ਨਹੀਂ। ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਨੇ, ਦੁਬਾਰਾ ਕਰੋਗੇ? ਦੁਬਾਰਾ ਕੋਈ ਚੀਜ਼ ਰਿਪੀਟ ਨਹੀਂ ਹੁੰਦੀ ਹੁੰਦੀ ਜੀ, ਹਰ ਇੱਕ ਚੀਜ਼ ਨਿਊ ਲੈ ਕੇ ਆਉਂਦੇ ਰਹਾਂਗੇ। ਆਪਾਂ ਕੋਸ਼ਿਸ਼ ਕਰਾਂਗੇ ਕਿ ਨਵੀਆਂ ਤੋਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਰਹੀਏ, ਰਿਪੀਟ ਨਾ ਕਰੀਏ, ਰਿਪੀਟ ਨਾ ਕਰੀਏ ਅਤੇ ਨਵੀਆਂ ਤੋਂ ਨਵੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਰਹੀਏ। ਰਿਪੀਟ ਤਾਂ ਉਹੀ ਚੀਜ਼ਾਂ ਤੁਹਾਨੂੰ ਟੇਸਟ ਹੈ ਥੋੜ੍ਹਾ ਚੇਂਜ ਕੀਤਾ ਹੈਗਾ। ਹੁਣ ਟੇਸਟ ਹਰ ਇੱਕ ਦੇਖੋ, ਦੋ ਦਿਨਾਂ ਤੋਂ ਲੈ ਕੇ ਵੀਡੀਓ ਪੈ ਰਹੀ ਹੈ ਨੇ, ਅਸਲ ਤਾਂ ਪਿਛਲੇ ਵਨ ਵੀਕ ਤੋਂ ਹਰ ਇੱਕ ਚੀਜ਼ ਨਿਊ ਆ ਰਹੀ ਹੈ ਅਤੇ ਨਿਊ ਹੀ ਦਿਖਾਉਂਦੇ ਜਾਵਾਂਗੇ ਤੁਹਾਨੂੰ। Party wear, semi formal, printed suit, ਜਿਹੜੀਆਂ ਭੈਣਾਂ ਤੋਂ ਹਟ ਕੇ ਪਾਉਣਾ ਚਾਹੁੰਦੀਆਂ ਨੇਗੀਆਂ ਵਰਕ ਤੋਂ, ਉੱਦਾਂ ਦੇ ਕੋਸਟਲੀ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਚਾਰ ਪੰਜ ਹਜ਼ਾਰ ਰੁਪਏ ਤੱਕ ਵੀ ਪ੍ਰਿੰਟਡ ਸੂਟ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ ਜੇ ਤੁਸੀਂ ਲੈਣਾ ਚਾਹੁੰਦੇ ਹੋਗੇ। ਇੱਦਾਂ ਦੇ ਸੂਟ ਵੀ ਆਪਾਂ ਆਪਣੀ ਬੁਟੀਕ ਦੇ ਵਿੱਚ ਲੈ ਕੇ ਆ ਚੁੱਕੇ ਹਾਂ। ਜਿਹੜਾ ਚਾਰ ਪੰਜ ਹਜ਼ਾਰ ਦਾ ਸੂਟ ਬਣੂਗਾ, ਉਹ ਵੀ ਪ੍ਰਿੰਟ ਦੇ ਵਿੱਚ। ਪਰ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਆਪਾਂ ਨੂੰ ਰੋਇਲ ਜਿਹੀ ਲੁੱਕ ਦਿੰਦੀਆਂ ਨੇਗੀਆਂ, ਗ੍ਰੇਸਫੁਲ ਲੱਗਦੇ ਆਂਗੇ ਆਪਾਂ, ਕਿਉਂਕਿ ਵਰਕ ਤਾਂ ਹਰ ਕੋਈ ਪਾਉਂਦਾ ਹੈਗਾ। ਵਰਕ ਵੀ ਆਪਣੇ ਕੋਲ ਹੈਗੇ ਨੇ, ਹਰ ਤਰ੍ਹਾਂ ਦੇ ਵਰਕਰ ਵੀ ਹੈਗੇ ਨੇ। ਜੇ ਤੁਸੀਂ ਵਰਕ ਕਰਵਾ ਕੇ ਵਰਕ ਲਾਈਕ ਕਰਦੇ ਹੋ, ਤੁਹਾਨੂੰ ਵਰਕ ਵਾਲੇ ਦੇਵਾਂਗੇ। ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ, ਨੀਡਲ ਵਰਕ, ਜਿੱਦਾਂ ਦਾ ਵੀ ਵਰਕ ਤੁਸੀਂ ਕਹੋਗੇ ਤੁਹਾਨੂੰ ਕਰਵਾ ਕੇ ਦੇਵਾਂਗੇ ਆਪਾਂ, ਅਤੇ ਜੈਨੂਅਨ ਪ੍ਰਾਈਸ ਦੇ ਉੱਤੇ। ਜੇ ਤੁਸੀਂ ਸਾਡੇ ਕੋਲੋਂ ਵੀਡੀਓ 'ਚ ਪਾਵਾਂਗੇ ਅਸੀਂ ਅੱਗੇ ਉਹ ਵਾਲੇ ਸੂਟ ਵੀ ਪਾਵਾਂਗੇ ਅੱਗੇ। ਤਾਂ ਜੇ ਤੁਸੀਂ ਇੱਦਾਂ ਦੇ ਸੂਟ ਦੋ ਹਜ਼ਾਰ, ਪੱਚੀ ਸੌ ਤੱਕ, ਤਿੰਨ ਹਜ਼ਾਰ, ਪੰਜ ਹਜ਼ਾਰ ਤੱਕ ਦੇ ਸੂਟ ਪ੍ਰਿੰਟਡ ਲੈਣਾ ਚਾਹੁੰਦੇ ਹੋਗੇ, ਲੈ ਸਕਦੇ ਹੋ। ਪਿਓਰ ਜੋਰਜੱਟ ਟਿਸਟਾ ਬ੍ਰੈਂਡ ਦੇ ਸੂਟ ਆਪਣੇ ਕੋਲੇ ਆ ਚੁੱਕੇ ਨੇਗੇ ਅਤੇ ਹੋਰ ਬ੍ਰੈਂਡਾਂ ਦੇ ਸੂਟ ਜਿਹੜੇ ਵਨ ਥਾਊਸੈਂਡ ਤੱਕ ਹੁੰਦੇ ਨੇਗੇ ਪ੍ਰਿੰਟਡ, ਉਹ ਆ ਚੁੱਕੇ ਨੇਗੇ। ਬਾਕੀ ਆਪਣੇ ਕੋਲੇ ਹਰ ਤਰ੍ਹਾਂ ਦਾ ਮਸ਼ਲੀਨ ਫੈਬਰਿਕ ਆ ਚੁੱਕਿਆ ਹੈ, ਸਾਟਨ ਦੇ ਜੋ ਲੇਟੈਸਟ ਚੱਲਿਆ ਹੋਇਆ ਉਹ ਆ ਚੁੱਕਿਆ ਹੈਗਾ, ਗਲਾਸ ਜੋ ਲੇਟੈਸਟ ਹੈ ਉਹ ਆ ਚੁੱਕਿਆ ਹੈਗਾ, ਅਤੇ ਬਾਕੀ ਆਪਣੇ ਕੋਲੇ ਜੋ ਹੈ ਨਾ ਵਧੀਆ ਵਾਲੀ ਖੀਨ ਖਾਵ ਹੈ ਉਹ ਆ ਚੁੱਕੀ ਹੈਗੀ। ਆਪਣੇ ਕੋਲੇ ਬਨਾਰਸੀ ਸਿਲਕ ਦੇ ਸੂਟ ਆ ਚੁੱਕੇ ਨੇਗੇ। ਜਿੱਦਾਂ ਦੇ ਵੀ ਤੁਸੀਂ ਕਹੋਗੇ ਤੁਹਾਨੂੰ ਲੇਟੈਸਟ ਚੀਜ਼ਾਂ ਲੈ ਕੇ ਆਉਂਦੇ ਰਹਾਂਗੇ। ਬਸ ਫਟਾਫਟ ਆਰਡਰ ਬੁੱਕ ਕਰਦੇ ਰਹੋ। ਪਹਿਲਾਂ ਤੁਸੀਂ ਕਾਟਨ ਦੇ ਸੂਟ ਮੰਗਵਾ ਕੇ ਦੇਖੋ, ਫਿਰ ਹੌਲੀ ਹੌਲੀ ਟਰਸਟ ਬਣਦਾ ਜਾਊਗਾ। ਜਿਹੜੇ ਮੇਰੇ ਪੁਰਾਣੇ ਕਸਟਮਰ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ, ਅਤੇ ਬਾਕੀ ਜਿਹੜੇ ਮੇਰੇ ਨਵੇਂ ਵਿਊਅਰਸ ਨੇ ਉਹਨਾਂ ਨੂੰ ਵੀ ਕਹਾਂਗੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਸਾਡਾ Gurmehar boutique Jakhal ਦੇ ਨਾਮ ਤੇ ਇੰਸਟਾਗ੍ਰਾਮ ਆਈਡੀ, ਉੱਥੇ ਜਾ ਕੇ ਵੀ ਜ਼ਰੂਰ ਫੋਲੋ ਕਰੋ ਪਲੀਜ਼। ਉੱਥੇ ਜਾ ਕੇ ਸਾਡੀ ਵੀਡੀਓ ਚੈੱਕ ਕਰਿਆ ਕਰੋ, ਉੱਥੇ ਵੀ ਤੁਸੀਂ ਲਾਈਕ ਕਮੈਂਟਸ ਕਰਿਆ ਕਰੋ ਅਤੇ ਤੁਸੀਂ ਇੱਧਰ ਵੀ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਵੀਡੀਓ ਨੂੰ। ਅੱਗੇ ਆ ਰਿਹਾ ਜੀ ਕਰਵਾ ਚੌਥ, ਕਰਵਾ ਚੌਥ ਦੇ ਉੱਤੇ ਫਿਰ ਆਪਾਂ ਆਫਰ ਕੱਢਾਂਗੇ। ਇਸ ਵਾਰ ਆਪਾਂ ਨੂੰ ਸਿਰਫ ਇੱਕ ਭੈਣ ਮਿਲੀ ਸੀ, ਹੋ ਸਕਦਾ ਆਪਾਂ ਦੋ ਜਾਂ ਤਿੰਨ ਨੂੰ ਵੀ ਕੱਢ ਸਕਦੇ ਹਾਂ। ਜਿੱਦਾਂ ਜਿੱਦਾਂ ਆਪਾਂ ਨੂੰ ਜਿਹਦਾ ਰਿਸਪੌਂਸ ਵਧੀਆ ਮਿਲਦਾ ਹੈਗਾ, ਉੱਦਾਂ ਹੀ ਕੱਢ ਦਿਆਂਗੇ ਆਪਾਂ। ਬਿਲਕੁਲ ਵੀ ਮੈਂ ਨਾਮ ਤੱਕ ਨਹੀਂ ਜਾਣਦੀ ਸੀ, ਬੇਸ਼ੱਕ ਉਹ ਭੈਣ ਮੈਸੇਜ ਕਰਕੇ ਵੀ ਕਹਿ ਸਕਦੀ ਹੈਗੀ ਮੈਂ ਨਹੀਂ ਜਾਣਦੀ ਸੀ, ਮੈਂ ਉਹਨਾਂ ਦੇ ਕਮੈਂਟਸ ਤੋਂ ਹੀ ਉਹਨਾਂ ਤੋਂ ਉੱਥੇ ਉਹਨਾਂ ਨੂੰ ਮੈਸੇਜ ਕੀਤਾ ਹੋਇਆ, ਮੇਰਾ ਕਮੈਂਟਸ ਚੈੱਕ ਕਰਦੇ ਹੋ ਕਿ ਤੁਸੀਂ ਮੈਨੂੰ WhatsApp ਦੇ ਉੱਤੇ ਆਪਣਾ ਐਡਰੈਸ ਸੈਂਡ ਕਰੋ, ਤੁਹਾਡਾ ਪ੍ਰਾਈਜ਼ ਨਿਕਲੇਗਾ। ਅਸੀਂ ਨਹੀਂ ਜਾਣਦੇ ਹੁੰਦੇ ਵੀ ਕਿਹਨੂੰ ਪ੍ਰਾਈਜ਼ ਕੱਢਣਾ, ਕਿਸੇ ਆਪਣੇ ਨੂੰ ਕੋਈ ਇਹ ਨਹੀਂ ਹੈਗਾ ਸਾਡਾ ਵੀ ਕਿਸੇ ਆਪਣੇ ਨੂੰ ਪ੍ਰਾਈਜ਼ ਕੱਢਣਾ। ਆਪਾਂ ਹਰ ਇੱਕ ਫੈਸਟੀਵਲ ਦੀਵਾਲੀ ਆਊਗੀ ਅੱਗੇ, ਸਾਰੇ ਫੈਸਟੀਵਲਾਂ ਦੇ ਉੱਤੇ ਤੁਹਾਨੂੰ ਜ਼ਰੂਰ ਕੱਢਾਂਗੇ। ਜਿਹੜਾ ਮੇਰਾ ਵਧੀਆ ਕਲਾਇੰਟ ਹੋਊਗਾ, ਮੇਰਾ ਵਧੀਆ ਕਸਟਮਰ ਹੋਊਗਾ, ਜਾਂ ਮੈਨੂੰ ਵਧੀਆ ਕਮੈਂਟਸ ਆਉਣਗੇ, ਜਾਂ ਵੱਧ ਤੋਂ ਵੱਧ ਵੀਡੀਓ ਨੂੰ ਆਪਣੀਆਂ ਸਟੋਰੀਆਂ ਲਗਾਉਂਗੇ ਤੁਸੀਂ, ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਵਧੀਆ ਵਧੀਆ ਕਮੈਂਟ ਕਰੋਗੇ। Thank you ਜੀ। ਆਪਣਾ ਨੰਬਰ ਦੱਸ ਦਿੰਦੀ ਹਾਂ ਮੈਂ, ਫਿਰ ਭੁੱਲ ਗਈ, ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਦੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ। Thank you.